ਇਹਨਾਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਣੇ ਆ, Dalai Lama, ਤਿੱਬਤ ਵਾਲੇ ਜਿਹੜੇ ਹੈਗੇ ਆ ਬੁੱਧ ਧਰਮ ਦੇ, ਉਹਨਾਂ ਦੇ ਮੌਜੂਦਾ ਧਾਰਮਿਕ ਤੇ ਰਾਜਨੀਤਿਕ ਗੁਰੂ। ਬੇਸ਼ੱਕ ਤਿੱਬਤ ਦੇ ਉੱਤੇ 1951 ਦੇ ਵਿੱਚ ਰਸਮੀ ਤੌਰ ਤੇ ਇਹ ਚਾਈਨਾ ਨੇ ਐਲਾਨ ਕਰ ਦਿੱਤਾ ਸੀਗਾ ਕਿ ਤਿੱਬਤ ਇੱਕ ਚਾਈਨਾ ਦਾ ਹਿੱਸਾ ਬਣ ਗਿਆ ਆ, ਪਰ ਫਿਰ ਵੀ ਜਿਹੜਾ ਇਹ ਤਿੱਬਤ ਦੀ ਆਜ਼ਾਦੀ ਦੇ ਲਈ ਇਹ ਦਲਾਈ ਲਾਮਾ ਤੇ ਇਹਨਾਂ ਦੇ ਬਹੁਤ ਸਾਰੇ ਜਿਹੜੇ ਇਹ ਪ੍ਰਸ਼ੰਸਕ ਹੈਗੇ ਆ, ਉਪਾਸਕ ਹੈਗੇ ਆ ਜਾਂ ਇਹਨਾਂ ਦੇ ਫਾਲੋਅਰਸ ਹੈਗੇ ਆ, ਹਾਲੇ ਵੀ ਇਹ ਇੰਡੀਆ ਦੇ ਵਿੱਚ ਬਹਿ ਕੇ ਜਾਂ ਦੁਨੀਆ ਦੇ ਹੋਰ ਭਾਗਾਂ ਦੇ ਵਿੱਚ ਬਹਿ ਕੇ ਤਿੱਬਤ ਦੀ ਆਜ਼ਾਦੀ ਲਈ ਸੰਘਰਸ਼ਸ਼ੀਲ ਰਹਿੰਦੇ ਆ ਜਾਂ ਇਹ ਪੂਰੇ ਚਿੰਤਤ ਰਹਿੰਦੇ ਆ ਕਿ ਤਿੱਬਤ ਨੂੰ ਇੱਕ ਆਜ਼ਾਦ ਮੁਲਕ ਕਿਸ ਤਰ੍ਹਾਂ ਦੁਬਾਰਾ ਬਣਾਇਆ ਜਾਵੇ। ਇਸ ਲਈ ਚਾਈਨਾ ਦੀ ਤੇ ਇਹ ਜਿਹੜੇ ਦਲਾਈ ਲਾਮਾ ਆ ਤੇ ਇਹਨਾਂ ਦੇ ਜਿਹੜੇ ਫਾਲੋਅਰ ਹੈਗੇ ਆ, ਜਿਹੜੇ ਇੰਡੀਆ 'ਚ ਵੀ ਬੈਠੇ ਆ, ਇੰਡੀਆ ਦੇ ਵਿੱਚ ਇਹਨਾਂ ਦਾ ਧਰਮਸ਼ਾਲਾ ਦੇ ਵਿੱਚ ਪ੍ਰਮੁੱਖ ਕੇਂਦਰ ਆ, ਜਿਹੜੇ ਉੱਥੇ ਗਏ ਹੋਣੇ ਉਹਨਾਂ ਨੂੰ ਪਤਾ ਹੋਣਾ, ਉਹ ਗੋਲੇ ਜਿਹੇ ਵੀ ਘੁਮਾ ਕੇ ਆਉਂਦੇ ਆ। ਸੋ ਉੱਥੇ ਹੀ ਇਹਨਾਂ ਦਾ ਇਸ ਵੇਲੇ ਪ੍ਰਮੁੱਖ ਕੇਂਦਰ ਆ। ਸੋ ਜਦੋਂ ਚਾਈਨਾ ਨੇ ਤਿੱਬਤ ਦੇ ਉੱਤੇ ਕਬਜ਼ਾ ਕੀਤਾ ਸੀ 1951 ਤੋਂ ਬਾਅਦ, ਉੱਥੇ ਬਹੁਤ ਸਾਰੇ ਜਿਹੜੇ ਇਹ ਤਿੱਬਤੀ ਸੀਗੇ, ਬੋਧੀ ਸੀਗੇ, ਉਹਨਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਲੱਖਾਂ ਦੀ ਤਾਦਾਦ ਦੇ ਵਿੱਚ। ਫਿਰ 1959 ਦੇ ਵਿੱਚ ਜਿੱਥੇ ਇਹ ਰਹਿੰਦੇ ਸੀਗੇ ਦਲਾਈ ਲਾਮਾ ਉਸ ਸਮੇਂ ਇਹ ਲਾਸਾ ਦੇ ਵਿੱਚ, ਤੇ ਉੱਥੇ ਜਿਹੜਾ ਇਹਨਾਂ ਦਾ ਟੈਂਪਲ ਸੀਗਾ ਉਹਨੂੰ ਘੇਰਾ ਪਾ ਲਿਆ ਸੀਗਾ। ਉੱਥੋਂ ਇਹ ਜਾਨ ਬਚਾ ਕੇ 13 ਦਿਨ ਦੇ ਵਿੱਚ ਇਹ ਪੈਦਲ ਯਾਤਰਾ ਤੁਰ ਤੁਰ ਕੇ ਪਹਾੜਾਂ ਦੇ ਰਾਹੀਂ, ਕੁਛ ਕੁ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਭਗਤ ਸੀਗੇ ਉਹ ਵੀ ਸੀਗੇ, ਤਾਂ ਇਹ ਅਰੁਣਾਚਲ ਪ੍ਰਦੇਸ਼ ਰਾਹੀਂ ਇੰਡੀਆ ਦੇ ਵਿੱਚ ਆਏ ਸੀਗੇ ਤੇ ਇਹਨਾਂ ਨੇ ਇੱਥੇ ਆ ਕੇ ਰਾਜਸੀ ਸ਼ਰਨ ਲਈ ਸੀਗੀ। ਜਿਹੜੀ 1962 ਦੀ ਇੰਡੀਆ ਦੀ ਲੜਾਈ ਹੋਈ ਸੀਗੀ, ਬੇਸ਼ੱਕ ਉਹਦੇ ਵਿੱਚ ਬਾਰਡਰਾਂ ਦੇ ਇਸ਼ੂ ਸੀਗੇ ਚਾਈਨਾ ਨਾਲ, ਉਹ ਵੀ ਇੱਕ ਕਾਰਨ ਸੀ ਲੜਾਈ ਦਾ, ਪਰ ਇਹਨਾਂ ਨੂੰ ਇੱਥੇ ਇਹ ਰਾਜਸੀ ਸ਼ਰਨ ਦਿੱਤੀ ਗਈ ਸੀਗੀ ਇੰਡੀਆ ਦੇ ਵਿੱਚ ਦਲਾਈ ਲਾਮਾ ਨੂੰ, ਇਹ ਵੀ ਇੱਕ ਕਾਰਨ ਸੀਗਾ ਉਸ ਲੜਾਈ ਦਾ। ਫਿਲਹਾਲ ਇਹ ਦਲਾਈ ਲਾਮਾ ਸਾਹਿਬ ਦੁਬਾਰਾ ਖਬਰਾਂ 'ਚ ਕਿਉਂ ਆ? ਕਿਉਂਕਿ ਰੀਸੈਂਟਲੀ ਇਹਨਾਂ ਦਾ 6 ਜੁਲਾਈ ਨੂੰ ਇਹ 90ਵਾਂ ਇਹਨਾਂ ਨੇ ਜਨਮ ਦਿਨ ਮਨਾਇਆ ਤੇ ਜਿੱਦਾਂ ਜਿੱਦਾਂ ਇਹ ਹੁਣ ਸਿਆਣੇ ਹੋਈ ਜਾਂਦੇ ਆ, ਅਗਲਾ ਇਹਨਾਂ ਦਾ ਜਿਹੜਾ ਦਲਾਈ ਲਾਮਾ ਹੋਊਗਾ, ਇਹ ਧਰਮ ਗੁਰੂ ਬੁੱਧ ਧਰਮੀਆਂ ਦਾ, ਇਹ ਬੁੱਧ ਧਰਮ ਵਾਲਿਆਂ ਦਾ, ਯਾਨੀ ਕਿ 15ਵਾਂ ਗੁਰੂ ਕੌਣ ਹੋਊਗਾ? ਉਹ ਚਾਈਨਾ ਵਾਲੇ ਕਹਿੰਦੇ ਆ ਕਿ ਸਰਕਾਰ ਕਹਿੰਦੀ ਆ ਕਿ ਆਪਾਂ ਡਿਸਾਈਡ ਕਰਾਂਗੇ, ਪਰ ਇਹ ਵਾਲਾ ਦਲਾਈ ਲਾਮਾ ਕਹਿੰਦਾ ਕਿ ਨਹੀਂ, ਕੋਈ ਵੀ ਜਿਹੜਾ ਇਹ ਦਲਾਈ ਲਾਮਾ ਹੋਊਗਾ, ਇਹ ਬੁੱਧ ਧਰਮ ਦਾ ਅਗਲਾ ਗੁਰੂ ਯਾਨੀ ਕਿ 15ਵਾਂ ਹੋਊਗਾ, ਉਹ ਜਿਹੜਾ ਚਾਈਨਾ ਦੇ ਕੰਟਰੋਲ 'ਚ ਤਿੱਬਤ ਆ ਜਾਂ ਚਾਈਨਾ ਦੇ ਵਿੱਚੋਂ ਨਹੀਂ ਹੋ ਸਕਦਾ, ਉਹ ਇੱਕ ਆਜ਼ਾਦ ਮੁਲਕ 'ਚ ਹੋ ਸਕਦਾ। ਮਤਲਬ ਕਿ ਉਹ ਇੰਡੀਆ 'ਚੋਂ ਵੀ ਹੋ ਸਕਦਾ, ਨੇਪਾਲ 'ਚੋਂ ਹੋ ਸਕਦਾ, ਭੂਟਾਨ 'ਚੋਂ ਹੋ ਸਕਦਾ, ਹੋਰ ਕਿਸੇ ਵੀ ਵਰਲਡ 'ਚ ਹੋ ਸਕਦਾ, ਪਰ ਚਾਈਨਾ ਦੇ ਅੰਡਰ ਜਿਹੜਾ ਇਸ ਵੇਲੇ ਤਿੱਬਤ ਆ ਜਾਂ ਚਾਈਨਾ ਆ, ਉਹਦੇ ਵਿੱਚ ਨਹੀਂ ਹੋ ਸਕਦਾ। ਇਸ ਲਈ ਇਹ ਖਬਰਾਂ ਇਸ ਵੇਲੇ ਫਿਰ ਇੱਕ ਤਰ੍ਹਾਂ ਦੇ ਨਾਲ ਕਲੈਸ਼ ਬਣਿਆ ਹੋਇਆ। ਚਾਈਨਾ ਵਾਲਿਆਂ ਨੂੰ ਇਹ ਚੀਜ਼ ਦੀ ਬਿਲਕੁਲ ਸਮਝ ਹੈਗੀ ਆ ਕਿ ਜਦ ਤੁਸੀਂ ਕਿਸੇ ਵੀ ਇਹ ਰਾਜ ਤੇ ਦੇਸ਼ ਤੇ ਕਬਜ਼ਾ ਕਰ ਲਿਆ, ਪਰ ਫਿਰ ਵੀ ਉੱਥੇ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਆਜ਼ਾਦੀ ਦੀ ਜਿਹੜੀ ਖੁਆਇਸ਼ ਰਹਿੰਦੀ ਆ। ਪਰ ਜੇਕਰ ਤੁਸੀਂ ਉੱਥੋਂ ਦੇ ਲੋਕਾਂ ਦੇ ਜਿਹੜੇ ਇਹ ਧਰਮ ਦੇ ਉੱਤੇ ਕਬਜ਼ਾ ਕਰ ਲਿਆ ਜਾਂ ਧਰਮ ਦੇ ਵਿੱਚ ਇੰਟਰਫੇਅਰ ਕਰ ਲਿਆ, ਫਿਰ ਜਿਹੜੀ ਤੁਸੀਂ ਉਹ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਆਜ਼ਾਦ ਦੇਸ਼ ਲੈਣ ਦੀ ਜਿਹੜੀ ਭਾਵਨਾ, ਉਹਨੂੰ ਬਦਲ ਸਕਦੇ ਆ ਧਰਮ ਦੇ ਨਾਲ, ਤਰੀਕੇ ਨਾਲ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਕੇ। ਸੋ ਚਾਈਨਾ ਵਾਲੇ ਇਸੇ ਲਈ ਹੀ ਇੱਥੇ ਜਿਹੜਾ ਇਹ ਇਹਨਾਂ ਦਾ ਬੋਧੀਆਂ ਦਾ ਅਗਲਾ ਗੁਰੂ ਕੌਣ ਹੋਊਗਾ, ਉਹ ਆਪਣੇ ਹਿਸਾਬ ਨਾਲ ਚੁਣਨਾ ਚਾਹੁੰਦੇ ਆ। ਸੋ ਇਸ ਲਈ ਇਸ ਵੇਲੇ ਜਿਹੜਾ ਇਹ ਵਿਵਾਦ ਜਿਹੜਾ ਹੈਗਾ ਛਿੜਿਆ ਹੋਇਆ। ਅਸੀਂ ਇਹ ਸਾਰਾ ਜਿਹੜਾ ਇਹ ਘਟਨਾਕ੍ਰਮ ਹੈਗੇ ਆ ਇਹ Dalai Lama ਬਾਰੇ, ਤਿੱਬਤ ਬਾਰੇ ਤੇ ਆਪਣੇ ਸਿੱਖ ਰਾਜ ਦਾ ਵੀ ਉੱਥੇ ਲੜਾਈ ਹੋਈ, ਜ਼ੋਰਾਵਰ ਸਿੰਘ ਜੀ ਲੜੇ ਹੈਗੇ, ਉਹ ਸਾਰੀਆਂ ਗੱਲਾਂ ਤੇ ਆਪਾਂ ਵਿਸਤਾਰ ਨਾਲ ਗੱਲਬਾਤ ਕਰਦੇ ਹਾਂ। ਆਜੋ। ਤਿੱਬਤ ਪੁਰਾਣੇ ਸਮੇਂ ਤੋਂ ਹੀ ਬਾਕੀ ਦੁਨੀਆ ਤੋਂ ਇੱਕ ਅਲੱਗ ਖਿੱਤਾ ਰਿਹਾ, ਇੱਕ ਆਪਣੀ ਭੂਗੋਲਿਕ ਸਥਿਤੀ ਕਰਕੇ ਵੀ, ਕਿਉਂਕਿ ਇਹ ਪਹਾੜੀਆਂ ਦੇ ਵਿਚਕਾਰ ਇੱਕ ਤਰ੍ਹਾਂ ਦੇ ਨਾਲ ਉੱਭਰਿਆ ਹੋਇਆ ਇਹ ਦੇਸ਼ ਜਿਹਨੂੰ ਤਿੱਬਤ ਕਿਹਾ ਜਾਂਦਾ ਸੀਗਾ। ਇਸ ਲਈ ਇਹ ਬਾਕੀ ਦੁਨੀਆ ਦਾ ਯਾਨੀ ਕਿ ਇਹਦੇ ਨਾਲ ਕੰਟੈਕਟ ਜਿਹੜਾ ਸੀਗਾ ਉਹ ਬਹੁਤ ਘੱਟ ਹੋ ਜਾਂਦਾ ਸੀ, ਕਿਉਂਕਿ ਇੱਧਰ ਹਿਮਾਲਿਆ ਪਰਬਤ ਦੀਆਂ ਪਹਾੜੀਆਂ, ਉੱਧਰਲੇ ਪਾਸੇ ਚਾਈਨਾ ਦੇ ਪਾਸੇ ਵੀ ਬਹੁਤ ਸਾਰੀਆਂ ਪਹਾੜੀਆਂ ਸੀਗੀਆਂ, ਕੁਛ ਇਲਾਕਾ ਇਹਦਾ ਪਲੇਨ ਜਿਹੜਾ ਚਾਈਨਾ ਨਾਲ ਰਲਦਾ ਜ਼ਰੂਰ ਸੀਗਾ। ਸੋ ਇਸ ਲਈ ਇਹਦਾ ਜਿਹੜਾ ਸੱਭਿਆਚਾਰ ਸੀਗਾ, ਵਿਸ਼ਵਾਸ ਸੀਗਾ, ਜਿਹੜੇ ਧਰਮ ਸੀਗੇ, ਉਹ ਹਮੇਸ਼ਾ ਤੋਂ ਇੱਕ ਬਹੁਤ ਹੀ ਮਜ਼ਬੂਤ ਰਹੇ ਆ। ਬੇਸ਼ੱਕ ਆਲੇ ਦੁਆਲੇ ਜਿਹੜੇ ਇੰਡੀਆ ਵੀ ਰਿਹਾ ਜਾਂ ਇਹ ਚਾਈਨਾ ਵੀ ਰਿਹਾ, ਉੱਥੇ ਸਮੇਂ-ਸਮੇਂ ਦੇ ਨਾਲ ਜਿੱਦਾਂ ਇਹ ਧਾਰਮਿਕ ਤੌਰ ਤੇ ਬਹੁਗਿਣਤੀ ਲੋਕਾਂ ਦੀ ਚੇਂਜ ਹੁੰਦੀ ਰਹੀ। ਪਹਿਲਾਂ ਇੱਥੇ ਜ਼ਿਆਦਾਤਰ ਇੰਡੀਆ ਦੇ ਵਿੱਚ ਹਿੰਦੂ ਧਰਮ ਸੀ, ਫਿਰ ਬੋਧੀ ਆ ਗਏ, ਫਿਰ ਹਿੰਦੂ ਧਰਮ ਆ ਗਿਆ, ਮੁਸਲਮਾਨ ਆ ਗਏ ਨਾ। ਇਸੇ ਤਰ੍ਹਾਂ ਚਾਈਨਾ ਦੇ ਵਿੱਚ ਕਦੀ ਕਮਿਊਨਿਸਟ ਆ ਗਏ ਜਾਂ ਕਦੀ ਈਸਾਈ ਧਰਮ ਆ ਗਿਆ ਜਾਂ ਬੁੱਧ ਧਰਮ ਵਾਲੇ ਆ ਗਏ, ਇਸ ਤਰ੍ਹਾਂ ਉੱਥੇ ਬਦਲਦੇ ਰਹੇ। ਪਰ ਇਹ ਜਿਹੜਾ ਤਿੱਬਤ ਵਾਲਾ ਏਰੀਆ ਸੀਗਾ, ਇੱਥੇ ਜਿਹੜੇ ਇਹ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਇੱਕ ਕੱਟੜ ਤਰੀਕੇ ਨਾਲ ਇਹ ਪਹਿਲਾਂ ਤੋਂ ਹੀ ਬੁੱਧ ਧਰਮ ਦੇ ਹੀ ਉਪਾਸਕ ਰਹੇ ਆ, ਇੱਕ ਇਹਦੀ ਭੂਗੋਲਿਕ ਸਥਿਤੀ ਕਰਕੇ, ਕਿਉਂਕਿ ਬਾਹਰਲੇ ਲੋਕਾਂ ਨਾਲ ਇਹਨਾਂ ਦਾ ਜਿਹੜਾ ਰਾਬਤਾ ਬਹੁਤ ਘੱਟ ਸੀਗਾ। ਤਿੱਬਤ ਦੇ ਵਿੱਚ ਇਸ ਤਰ੍ਹਾਂ ਨਹੀਂ ਸੀਗਾ ਕਿ ਇਹ ਧਾਰਮਿਕ ਗੁਰੂ ਅਲੱਗ ਆ, ਰਾਜਨੀਤੀ ਜਾਂ ਕੋਈ ਰਾਜਿਆਂ ਦੁਆਰਾ ਜਾਂ ਰਾਜਤੰਤਰ ਦੁਆਰਾ ਚਲਾਈ ਜਾਵੇ। ਤਿੱਬਤ ਦੇ ਵਿੱਚ ਪਹਿਲਾਂ ਤੋਂ ਹੀ ਇਦਾਂ ਹੁੰਦਾ ਸੀ ਕਿ ਜਿਹੜਾ ਵੀ ਕੋਈ ਧਾਰਮਿਕ ਗੁਰੂ ਉਹਨਾਂ ਦਾ ਹੁੰਦਾ ਸੀ, ਜਿਹੜੀ ਰਾਜਨੀਤੀ ਵੀ ਹੁੰਦੀ ਸੀ, ਉਹਦੀ ਹੀ ਦੇਖ ਰੇਖ ਦੇ ਵਿੱਚ ਹੁੰਦੀ ਸੀ। ਸੋ ਇਹ 1391 ਦੇ ਵਿੱਚ ਇਹਨਾਂ ਨੇ ਇਹ ਸ਼ੁਰੂ ਕੀਤਾ, ਜਿਹੜਾ ਇਹ ਆਪਣਾ Dalai Lama ਜਿਹੜਾ ਇਹ ਚੁਣਦੇ ਸੀਗੇ। Dalai Lama ਨੂੰ ਇੱਕ ਇਹ ਆਪਣੀ ਭਾਸ਼ਾ ਦੇ ਵਿੱਚ Dalai Lama ਕਹਿੰਦੇ ਆ, ਜਿਹੜਾ ਸਭ ਤੋਂ ਉੱਚਾ ਗੁਰੂ ਹੁੰਦਾ, ਉਹਦਾ ਮਤਲਬ ਇਹ ਹੁੰਦਾ। ਜਿਹੜਾ ਅਸਲ ਦੇ ਵਿੱਚ ਜਿਹੜਾ ਪਹਿਲਾ Dalai Lama ਸੀਗਾ, ਉਹਦਾ ਅਸਲੀ ਨਾਮ ਸੀਗਾ ਗੀਡੁਮ ਡਰਪ। ਸੋ ਇਸੇ ਤਰ੍ਹਾਂ ਜਿਹੜੇ ਇਹ ਬਾਕੀ ਸਾਰੇ Dalai Lama ਸਮੇਂ-ਸਮੇਂ ਦੇ ਨਾਲ ਹੁੰਦੇ ਰਹੇ ਤੇ ਉਹਨਾਂ ਦੀ ਮੌਤ ਹੁੰਦੀ ਰਹੀ। ਜੋ ਅੱਜ ਦੇ ਸਮੇਂ ਦੇ ਇਹ Dalai Lama ਹੈਗੇ ਆ, ਜਿਹੜੇ ਆਪਣੇ ਰਹਿ ਰਹੇ ਆ ਇੱਥੇ ਧਰਮਸ਼ਾਲਾ ਦੇ ਵਿੱਚ, ਉਹਦਾ ਨਾਮ ਹੈਗਾ ਜੀ ਟੈਂਜਿਨ ਗਿਆਤਸੋ।
ਸੋ ਉਹਦਾ ਜਨਮ 1935 ਦੇ ਵਿੱਚ ਹੋਇਆ ਸੀਗਾ, ਜਿਹੜੇ ਅੱਜ ਇੰਡੀਆ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਨੇ ਇੱਥੇ ਪੋਲੀਟੀਕਲੀ ਸ਼ਰਨ ਲਈ ਹੋਈ ਆ। ਸੋ ਇਹ ਇਸ ਵੇਲੇ 90 ਸਾਲ ਦੇ ਹੋ ਚੁੱਕੇ ਆ। ਸੋ ਜਿਹੜਾ ਇਹ ਚੁਣਦੇ ਵੀ ਸੀਗੇ ਦਲਾਈ ਲਾਮਾ, ਉਹ ਪਹਿਲੇ ਜਿਹੜੇ ਪੰਜ ਛੇ ਜਾਂ ਸੱਤ ਕੁ ਦਲਾਈ ਲਾਮਾ ਸੀਗੇ, ਉਹ ਇੱਕ ਇਹਨਾਂ ਦਾ ਇੱਕ ਸੋਨੇ ਦਾ ਕਲਸ਼ ਹੁੰਦਾ ਸੀਗਾ, ਜਿਹਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਕੁਛ ਅਲੱਗ ਲੱਗਦੇ ਹੁੰਦੇ ਸੀਗੇ ਤਿੱਬਤ ਦੇ ਵਿੱਚ ਨਾ, ਜਿਹਨਾਂ ਦੀ ਕੁਛ ਰੂਹਾਨੀਅਤ ਦੇ ਨਾਲ ਜਾਂ ਅਧਿਆਤਮਕਵਾਦ ਵੱਲ ਜਿਨ੍ਹਾਂ ਦੀ ਰੁਚੀ ਜ਼ਿਆਦਾ ਹੁੰਦੀ ਸੀਗੀ, ਉਹ ਬੱਚੇ ਚੁਣ ਲਏ ਜਾਂਦੇ ਸੀਗੇ। ਉਹਨਾਂ ਨੂੰ ਕੁਝ ਸਿਖਲਾਈ ਦਿੱਤੀ ਜਾਂਦੀ ਸੀ ਧਰਮ ਰਿਲੇਟਡ ਜਾਂ ਇਦਾਂ ਦਾ ਕੁਛ ਵੀ। ਫਿਰ ਉਹ ਕਲਸ਼ ਦੇ ਵਿੱਚ ਇਦਾਂ ਇਹ ਪਰਚੀਆਂ ਪਾ ਦਿੱਤੀਆਂ ਜਾਂਦੀਆਂ ਸੀਗੀਆਂ, ਇਹ ਸੋਨੇ ਦੇ ਪੱਤਰਾਂ ਦੇ ਉੱਤੇ ਲਿਖ ਕੇ, ਜਿਹਦੀ ਨਿਕਲਦੀ ਸੀ ਉਹਨੂੰ ਦਲਾਈ ਲਾਮਾ ਚੁਣ ਲਿਆ ਜਾਂਦਾ ਸੀਗਾ। ਪਰ ਫਿਰ ਜਿਹੜੇ ਇਹ ਪਿਛਲੇ ਹੁਣ ਜਿਹੜੇ ਇਹ ਪੰਜ ਛੇ ਦਲਾਈ ਲਾਮਾ ਚੁਣੇ ਗਏ ਆ, ਉਹਨਾਂ ਦੇ ਲਈ ਜਿਹੜਾ ਇੱਕ ਨਵਾਂ ਤਰੀਕਾ ਵਰਤਿਆ ਗਿਆ, ਜਿਹਦੇ ਵਿੱਚ ਅੱਜ ਦੇ ਮੌਜੂਦਾ ਜਿਹੜੇ ਦਲਾਈ ਲਾਮਾ ਹੈਗੇ ਆ, ਇਹ ਟੈਂਜਿਨ ਗਿਆਤਸੋ, ਉਹਨਾਂ ਨੂੰ ਵੀ ਇਦਾਂ ਹੀ ਚੁਣਿਆ ਗਿਆ ਸੀਗਾ। ਉਹ ਸੀਗਾ ਤਰੀਕਾ ਕਿ ਰੀਬਰਥ ਵਾਲਾ ਤਰੀਕਾ, ਮਤਲਬ ਕਿ ਜਿਹੜਾ ਵੀ ਹੁਣ ਦਲਾਈ ਲਾਮਾ ਇਹਨਾਂ ਦਾ ਮਤਲਬ ਕਿ ਮੌਤ ਹੋ ਜਾਂਦੀ ਸੀਗੀ, ਫਿਰ ਉਹਨਾਂ ਨੂੰ ਇਹ ਸਮਝਿਆ ਜਾਂਦਾ ਸੀ ਉਹਦੀ ਰੂਹ ਕਿਸੇ ਹੋਰ ਬੱਚੇ ਦੇ ਵਿੱਚ ਚਲ ਜਾਂਦੀ ਹੈਗੀ ਆ, ਇਸ ਲਈ ਉਹ ਬੱਚੇ ਨੂੰ ਹੀ ਅਗਲਾ ਦਲਾਈ ਲਾਮਾ ਬਣਾਇਆ ਜਾਣਾ ਹੁੰਦਾ ਆ, ਮਤਲਬ ਕਿ, ਹੈ ਨਾ। ਉਹ ਬੱਚੇ ਦੀ ਪਛਾਣ ਇਹ ਕਿਸ ਤਰ੍ਹਾਂ ਕਰਦੇ ਹੈਗੇ ਆ? ਦਲਾਈ ਲਾਮਾ ਤੋਂ ਇੱਕ ਥੱਲੇ ਵਾਲੀ ਪੋਸਟ ਹੁੰਦੀ ਆ, ਪੰਚਨ ਲਾਮਾ ਜਿਨ੍ਹਾਂ ਨੂੰ ਬੋਲਦੇ ਆ ਜੀ। ਇਹ ਪੰਚਨ ਲਾਮਾ ਹੋ ਗਏ, ਇਹ ਪੰਜ ਹੁੰਦੇ ਆ। ਜਦੋਂ ਦਲਾਈ ਲਾਮਾ ਦੀ ਮੌਤ ਹੋ ਜਾਂਦੀ ਆ, ਇਹ ਜਿਹੜੇ ਪੰਚਨ ਲਾਮਾ ਹੁੰਦੇ ਆ, ਇਹ ਡਿਸਾਈਡ ਕਰਦੇ ਆ ਕਿ ਅਗਲਾ ਜਿਹੜਾ ਇਹ ਦਲਾਈ ਲਾਮਾ ਇਹ ਕੌਣ ਬਣੂਗਾ। ਸੋ ਇਸ ਲਈ ਜਦੋਂ ਇਹ ਦਲਾਈ ਲਾਮਾ ਮੇਨ ਜਿਹੜਾ ਮਰ ਵੀ ਜਾਂਦਾ, ਉਹਦੇ ਤੋਂ ਬਾਅਦ ਵੀ ਕਈ ਸਾਲ ਲੱਗ ਜਾਂਦੇ ਆ ਕਿ ਕੋਈ ਅਗਲਾ ਜਿਹੜਾ ਦਲਾਈ ਲਾਮਾ ਇਹ ਲੱਭਦੇ ਆ। ਇਹ ਜਿਹੜੇ ਪੰਚਨ ਲਾਮਾ ਹੁੰਦੇ ਆ, ਇਹ ਆਪਣੇ ਸੁਪਨੇ ਵਗੈਰਾ ਜੱਜ ਕਰਦੇ ਆ ਜਾਂ ਇਹਨਾਂ ਨੂੰ ਕੀ ਇਹ ਫੀਲਿੰਗ ਹੁੰਦੀ ਆ ਜਦੋਂ ਭਗਤੀ ਵਗੈਰਾ ਤੇ ਬਹਿੰਦੇ ਆ। ਫਿਰ ਇਹ ਕਈ ਜਗ੍ਹਾਵਾਂ ਦੇ ਉੱਤੇ ਜਿੱਦਾਂ ਇਹ ਜਾਂਦੇ ਹੈਗੇ ਆ, ਉੱਥੇ ਜਾ ਕੇ ਯਾਤਰਾ ਕਰਦੇ ਆ, ਫਿਰ ਉੱਥੋਂ ਇਹ ਸਾਰਾ ਕੁਝ ਦੇਖਦੇ ਆ, ਜਿੱਥੇ ਇਹ ਦਲਾਈ ਲਾਮਾ ਮਰਿਆ ਉਹਦਾ ਧੂੰਏਂ ਦੀ ਦਿਸ਼ਾ ਕਿੱਧਰ ਨੂੰ ਹੁੰਦੀ ਆ, ਉੱਧਰ ਜਾ ਕੇ ਇਹ ਫਿਰ ਦੇਖਦੇ ਆ ਜਦੋਂ ਦਲਾਈ ਲਾਮਾ ਦੀ ਮੌਤ ਹੋਈ ਸੀਗੀ, ਉਹਦੇ ਲਾਗੇ ਛਾਗੇ ਕਿਹੜੇ ਬੱਚੇ ਸੀਗੇ ਜਿਹੜੇ ਬੁੱਧ ਧਰਮ ਨੂੰ ਹੀ ਮੰਨਦੇ ਹੋਣੇ ਚਾਹੀਦੇ ਆ ਨਾ, ਉਹ ਉਹਨਾਂ ਦਾ ਜਨਮ ਹੋਇਆ ਹੋਵੇ। ਫਿਰ ਉਸ ਹਿਸਾਬ ਨਾਲ ਇਹ ਬੱਚੇ ਜਿਹੜੇ ਹੈਗੇ ਆ, ਇਹ ਪੰਚਨ ਲਾਮਾ, ਉਹਨਾਂ ਨੂੰ ਇਹ ਬੱਚੇ ਇਕੱਠੇ ਕਰਦੇ ਆ, ਉਹ ਜਿੰਨੇ ਵੀ ਇਹਨਾਂ ਨੂੰ ਲੱਗਦਾ ਹੈ ਕਿ ਇਹ ਦਲਾਈ ਲਾਮਾ ਬਣ ਸਕਦੇ ਆ, ਹਨਾ। ਫਿਰ ਉਹ ਬੱਚੇ ਇਕੱਠੇ ਕਰਕੇ ਉਹਨਾਂ ਦਾ ਜਾਣੀ ਕਿ ਪੂਰਾ ਦੇਖਿਆ ਜਾਂਦਾ ਹੈ ਕਿ ਇਹਦੇ ਵਿੱਚ ਦਲਾਈ ਲਾਮਾ ਵਾਲੀਆਂ, ਜਿਹੜੇ ਪਿਛਲਾ ਦਲਾਈ ਲਾਮਾ ਸੀਗਾ ਉਹਦੇ ਵਾਲੀਆਂ ਕੁਝ ਖੂਬੀਆਂ ਹੈਗੀਆਂ, ਉਹਦੀਆਂ ਜਿਹੜੀਆਂ ਪੁਰਾਣੀਆਂ ਵਸਤਾਂ ਹੁੰਦੀਆਂ ਉਹ ਦਿਖਾਈਆਂ ਜਾਂਦੀਆਂ ਕਿ ਇਹ ਕਿਤੇ ਪਛਾਣਦੇ ਆ ਜਾਂ ਉਸ ਤਰ੍ਹਾਂ ਦੀਆਂ ਗੱਲਾਂ ਜੋ ਪਿਛਲਾ ਦਲਾਈ ਲਾਮਾ ਕਰਦਾ ਸੀਗਾ, ਹਨਾ। ਮਤਲਬ ਕਿ ਇਹ ਇੱਕ ਨਵੇਂ ਬੱਚੇ ਦੇ ਵਿੱਚੋਂ ਪੁਰਾਣੇ ਦਲਾਈ ਲਾਮਾ ਦੀ ਰੂਹ ਕਹਿੰਦੇ ਆ, ਇਹਨਾਂ ਦਾ ਮੰਨਣਾ ਕਿ ਰੂਹ ਉਹਦੇ 'ਚ ਚਲ ਗਈ ਜਾਣੀ ਕਿ ਨਾ, ਉਹ ਲੱਭਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਜਿਹੜਾ ਦਲਾਈ ਲਾਮਾ ਐਦਾਂ ਲੱਭਿਆ ਜਾਂਦਾ, ਜਿਹੜਾ ਕਿ ਹੁਣ ਜਿਹੜਾ ਮੌਜੂਦਾ ਦਲਾਈ ਲਾਮਾ ਹੈਗਾ ਉਹਨੇ ਵੀ ਇਹੀ ਗੱਲ ਕਹੀ ਆ ਕਿ ਜਿਹੜਾ ਇਹ ਦਲਾਈ ਲਾਮਾ ਇਹ ਅਗਲਾ ਵੀ ਲੱਭਿਆ ਜਾਊਗਾ ਮੇਰੀ ਮੌਤ ਤੋਂ ਬਾਅਦ ਵੀ, ਜਿਹੜਾ ਧਰਮਸ਼ਾਲਾ 'ਚ ਬੈਠਾ, ਉਹ ਜਿਹੜਾ ਇਹ ਤਰੀਕਾ ਹੈਗਾ, ਇਹ ਰੀਬਰਥ ਵਾਲਾ ਤਰੀਕਾ, ਉਸੇ ਤਰ੍ਹਾਂ ਹੀ ਲੱਭਿਆ ਜਾਊਗਾ। ਇਹ ਚਾਈਨਾ ਵਾਲੇ ਕਹਿ ਰਹੇ ਆ ਕਿ ਜਿਹੜਾ 18ਵੀਂ ਕੁ ਸਦੀ ਤੋਂ ਪਹਿਲਾਂ ਪਹਿਲਾਂ ਜਿਹੜਾ ਤਰੀਕਾ ਅਪਣਾਇਆ ਜਾਂਦਾ ਸੀਗਾ ਉਹ ਵਾਲਾ ਤਰੀਕਾ ਜਿਹੜਾ ਇਹ ਸੋਨੇ ਦੇ ਕਲਸ਼ ਦੇ ਵਿੱਚੋਂ ਨਿਕਲੂਗਾ ਦਲਾਈ ਲਾਮਾ, ਅਸੀਂ ਉਹ ਜਿਹੜਾ ਹੈਗਾ ਉਹ ਤਰੀਕਾ ਦੁਬਾਰਾ ਅਪਣਾਵਾਂਗੇ ਤੇ ਅਸੀਂ ਜਿਹੜਾ ਇੱਕ ਮਤਲਬ ਕਿ ਦਲਾਈ ਲਾਮਾ ਬਣਾਵਾਂਗੇ, ਜਿਹੜਾ ਕਿ ਤਿੱਬਤ ਦੇ ਲੋਕਾਂ ਦਾ ਦਲਾਈ ਲਾਮਾ ਹੋਊਗਾ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਪੋਸੀਬਿਲਿਟੀ ਹੈਗੀ ਆ ਕਿ ਦੋ ਦਲਾਈ ਲਾਮਾ ਜਿਹੜੇ ਆ ਉਹ ਬਣ ਸਕਦੇ ਆ, ਇੱਕ ਚਾਈਨਾ ਵਾਲੇ ਬਣਾ ਦੂਗੇ ਤਾਂ ਇੱਕ ਇਹ ਬਣਾ ਸਕਦੇ ਆ। ਸੋ ਇਹ ਪੂਰਾ ਇੱਕ ਤਰੀਕਾ ਹੈਗਾ ਇਹਨਾਂ ਦਾ, ਜਿੱਦਾਂ ਇਹ ਦਲਾਈ ਲਾਮਾ ਜਿਹੜਾ ਇਹ ਚੁਣਿਆ ਜਾਂਦਾ, ਦੋਨੋਂ ਤਰੀਕੇ ਮੈਂ ਦੱਸੇ ਆ। ਹੁਣ ਜਿਹੜਾ ਪੁਰਾਣਾ ਤਿੱਬਤ ਵੀ ਸੀਗਾ, ਜਿਹੜਾ ਆਜ਼ਾਦ ਸੀਗਾ, ਉਸ ਸਮੇਂ ਜਿਹੜਾ ਵੀ ਉੱਥੇ ਧਾਰਮਿਕ ਗੁਰੂ ਹੁੰਦਾ ਸੀ, ਰਾਜਨੀਤਿਕ ਜੋ ਵਾਗਡੋਰ ਹੁੰਦੀ ਸੀ, ਉਹ ਵੀ ਉਹਦੇ ਹੀ ਹੱਥ ਹੁੰਦੀ ਸੀਗੀ। ਜ਼ਿਆਦਾਤਰ ਜਿਹੜੇ ਵੀ ਦਲਾਈ ਲਾਮਾ ਹੁੰਦੇ ਸੀਗੇ ਤਿੱਬਤ ਦੇ, ਉਹ ਚਾਈਨਾ ਅੱਗੇ ਪੂਰਾ ਇੱਕ ਵੱਡਾ ਚਾਈਨਾ ਨਹੀਂ ਸੀਗਾ, ਉਹਦੇ ਵਿੱਚ ਛੋਟੇ-ਛੋਟੇ ਜਾਣੀ ਕਿ ਇੱਕ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਤੇ ਇਸ ਵੇਲੇ ਚਾਈਨਾ ਦਾ ਸ਼ਿਨਜਿਆਂਗ ਜਿਹੜਾ ਇੱਕ ਇਹ ਰਾਜ ਹੈਗਾ ਜਾਂ ਪ੍ਰਾਂਤ ਹੈਗਾ, ਉੱਥੇ ਇਹ ਵਾਲੇ ਰਾਜੇ ਦਾ, ਕਿੰਗ ਡਾਇਨੈਸਟੀ ਦਾ ਰਾਜ ਸੀਗਾ ਉਸ ਸਮੇਂ। ਤੋਂ ਪਹਿਲਾਂ ਮੰਗੋਲੀਅਨ ਜਿਹੜੇ ਸੀਗੇ, ਮੰਗੋਲੀਅਨ ਦਾ ਰਾਜ ਹੁੰਦਾ ਸੀਗਾ ਚਾਈਨਾ ਵਾਲੇ ਉਸ ਹਿੱਸੇ ਤੇ। ਸੋ ਤਿੱਬਤ ਦਾ ਜਿਹੜਾ ਵੀ ਧਰਮ ਗੁਰੂ ਬਣਦਾ ਸੀ, ਦਲਾਈ ਲਾਮਾ ਬਣਦਾ ਸੀਗਾ, ਉਹ ਜਾਣੀ ਕਿ ਇੱਕ ਤਰ੍ਹਾਂ ਨਾਲ ਫੌਜੀ ਪ੍ਰੋਟੈਕਸ਼ਨ ਜਾਣੀ ਕਿ ਇਹ ਜਿਹੜੇ ਰਾਜੇ ਸੀਗੇ ਇਹਨਾਂ ਦੇ ਕੋਲੋਂ ਲੈ ਲੈਂਦਾ ਸੀਗਾ। ਪਹਿਲਾਂ ਮੰਗੋਲ ਵਾਲਿਆਂ ਤੋਂ ਲਈ ਗਏ, ਫਿਰ ਜਿਹੜੇ ਸੀਗੇ ਇਹ ਜਿਹੜਾ ਇਹ ਰਾਜਾ ਸੀਗਾ ਕਿੰਗ ਡਾਇਨੈਸਟੀ, ਇਹ ਵੀ ਜਾਣੀ ਕਿ ਇੱਕ ਤਰ੍ਹਾਂ ਨਾਲ ਫੌਜੀ ਪ੍ਰੋਟੈਕਸ਼ਨ ਉਹਨਾਂ ਨੂੰ ਦਿੰਦਾ ਸੀਗਾ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਜਿੱਦਾਂ ਅਸੀਂ ਅੱਜ ਦੇ ਸਮੇਂ ਨਾਲ ਸਮਝ ਲਈਏ ਕਿ ਜਿੱਦਾਂ ਕੈਨੇਡਾ ਦਾ ਜਿਹੜਾ ਇਹ ਰੱਖਿਆ, ਮਤਲਬ ਕਿ ਪੂਰਾ ਰੱਖਿਆ ਕਰਨ ਵਾਲਾ ਸਿਸਟਮ ਆ, ਉਹ ਅਮਰੀਕਾ ਦੇ ਕੋਲ ਹੀ ਆ ਨਾ, ਤੇ ਕੈਨੇਡਾ ਦੀ ਜਿਹੜੀ ਆਪਣੀ ਫੌਜੀ ਹੈਗੀ ਆ, ਉਹ ਸਹੂਲਤ ਹੈਗੀ ਆ, ਉਹ ਥੋੜ੍ਹੀ ਘੱਟ ਹੀ ਆ ਨਾ। ਸੋ ਇਸ ਤਰ੍ਹਾਂ ਦੇ ਨਾਲ ਇਹ ਪੂਰੀ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਸੁਰੱਖਿਆ ਦਿੰਦਾ ਸੀਗਾ, ਬਾਹਰੀ ਜਿਹੜੇ ਹਮਲੇ ਹੁੰਦੇ ਸੀਗੇ। ਤਰ੍ਹਾਂ ਤਿੱਬਤ ਵਾਲੇ ਇੱਕ ਸੁਤੰਤਰ ਰੂਪ ਦੇ ਵਿੱਚ, ਜਾਣੀ ਕਿ ਆਪਣੇ ਅੰਦਰ ਪੂਰਾ ਉਹ ਪੂਰਾ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਉਹ ਆਪਣਾ ਇੱਕ ਆਜ਼ਾਦੀ ਜਾਣੀ ਕਿ ਮਾਣਦੇ ਸੀਗੇ ਤਿੱਬਤ ਵਾਲੇ ਜਿਹੜਾ ਏਰੀਆ ਸੀਗਾ ਉਹਦੇ ਵਿੱਚ। ਸੋ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਇਹ ਆਪਣੇ ਪੰਜਾਬ ਦੇ ਵਿੱਚ ਵੀ, ਉਦੋਂ ਇਹ ਤਿੱਬਤ ਦੇ ਬਾਰਡਰ ਤੱਕ ਇਹ ਜਿਹੜਾ ਸਿੱਖ ਅੰਪਾਇਰ ਸੀਗਾ ਪੂਰਾ ਫੈਲਿਆ ਹੋਇਆ ਸੀਗਾ। ਉਦੋਂ ਜੰਮੂ ਕਸ਼ਮੀਰ ਦਾ ਜਿਹੜਾ ਰਾਜਾ ਗੁਲਾਬ ਸਿੰਘ ਡੋਗਰਾ, ਹਨਾ, ਬਾਅਦ ਚ ਜਿਨ੍ਹਾਂ ਨੇ ਗੱਦਾਰੀ ਕਰਕੇ ਇਹ ਅੰਗਰੇਜ਼ਾਂ ਨਾਲ ਵੀ ਮਿਲੇ ਸੀਗੇ, ਪਰ ਉਸ ਸਮੇਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਹੁੰਦਾ ਸੀਗਾ। ਸੋ ਉਹਦੇ ਹੀ ਜੇ ਸਮੇਂ ਦੇ ਵਿੱਚ 1841 ਦੇ ਵਿੱਚ ਇਹ ਜੋਰਾਵਰ ਸਿੰਘ ਜਿਹੜੇ ਸੀਗੇ, ਇਹ ਜਰਨੈਲ ਮਹਾਰਾਜਾ ਰਣਜੀਤ ਸਿੰਘ ਦੇ ਬੜਾ ਬਹਾਦਰ ਜਰਨੈਲ ਸੀਗਾ, ਉਹਨਾਂ ਨੇ ਤਿੱਬਤ ਦੇ ਵਿੱਚ ਜਾਣੀ ਕਿ ਇਹ ਹਮਲਾ ਕਰਕੇ ਮਤਲਬ ਆਪਣਾ ਰਾਜ ਜਿਹੜਾ ਸੀਗਾ ਉਹ ਐਕਸਪੈਂਡ ਕਰਨ ਦੇ ਲਈ ਤਿੱਬਤ ਦੇ ਵਿੱਚ ਬਹੁਤ ਅੰਦਰ ਵਿੱਚ ਜਾ ਕੇ ਉੱਥੋਂ ਦੇ ਕਬੀਲੇ, ਜਿਹੜਾ ਇਹ ਰਾਜਾ, ਇਹ ਡਾਇਨੈਸਟੀ ਸੀਗਾ, ਕਿੰਗ ਡਾਇਨੈਸਟੀ, ਇਹਦੀਆਂ ਫੌਜਾਂ ਨਾਲ ਉੱਥੇ ਬੜੀ ਬਹਾਦਰੀ ਨਾਲ ਲੜਾਈ ਲੜੀ ਤੇ ਉੱਥੇ ਹੀ ਇਹ ਜਿਹੜੇ ਸੀਗੇ ਇਹ ਜੋਰਾਵਰ ਸਿੰਘ, ਇਹ ਬੜੀ ਬਹਾਦਰੀ ਨਾਲ ਲੜੇ। ਬਹੁਤ ਸਾਰਾ ਏਰੀਆ ਜਿਹੜਾ ਤਿੱਬਤ ਦਾ ਸੀਗਾ ਉਹਨਾਂ ਨੇ ਕੈਪਚਰ ਵੀ ਕੀਤਾ। ਸੋ ਕਿਸੇ ਤਰ੍ਹਾਂ ਧੋਖੇ ਨਾਲ ਇਹ ਜੋਰਾਵਰ ਸਿੰਘ ਦੇ ਪਿੱਛੋਂ ਇਹ ਕਿਸੇ ਨੇ ਛੱਡਵਾਂ ਉਹ ਬਰਛਾ ਮਾਰਿਆ ਸੀਗਾ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਦੀ ਸ਼ਹੀਦੀ ਹੋ ਗਈ ਸੀਗੀ। ਸੋ ਇਹ ਵੀ ਸਟੋਰੀ ਬੜੀ ਉੱਥੇ ਇੱਕ ਸੁਣਨੇ ਵਾਲੀ ਸੀ ਕਿ ਉਹਨਾਂ ਦਾ ਜਿਹੜਾ ਸਰੀਰ ਸੀਗਾ ਉਹ ਮਾਸ ਲੈਣ ਲਈ ਉਹਦੀ ਬੋਲੀ ਲੱਗੀ, ਕਿੰਨੇ ਪੈਸਿਆਂ ਦੇ ਵਿੱਚ, ਮੋਹਰਾਂ ਦੇ ਵਿੱਚ ਉਹ ਵਿਕਿਆ।
ਤੇ ਉੱਥੇ ਇਸ ਵੇਲੇ ਉਹਨਾਂ ਦਾ ਜਿਹੜਾ ਇੱਕ ਹੱਥ ਹੈਗਾ ਜੋਰਾਵਰ ਸਿੰਘ ਦਾ, ਇਹ ਤਿੱਬਤ ਦੇ ਵਿੱਚ, ਲਾਸਾ ਦੇ ਵਿੱਚ ਉਹਦਾ ਪੂਰਾ ਇੱਕ ਟੈਂਪਲ ਬਣਾਇਆ ਹੋਇਆ। ਉਹਨੂੰ ਬਹਾਦਰੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਕਿ ਇੱਕ ਬਹਾਦਰ ਬੰਦਾ ਜਾਣੀ ਕਿ ਉੱਥੇ ਲੜਿਆ ਸੀ, ਇਹਨੂੰ ਸ਼ੇਰ ਦਾ ਦਰਜਾ ਜਾਣੀ ਕਿ ਦਿੱਤਾ ਗਿਆ। ਸੋ ਇਸ ਤਰ੍ਹਾਂ ਇਹ 1941 ਦੇ ਵਿੱਚ ਬੇਸ਼ੱਕ ਉੱਥੇ ਉਹ ਸ਼ਹੀਦ ਹੋ ਗਏ ਸੀਗੇ, ਪਰ 1942 ਦੇ ਵਿੱਚ ਫਿਰ ਜਿਹੜੀ ਇਹ ਸਿੱਖ ਫੌਜ ਸੀਗੀ ਉੱਥੇ ਜਾ ਕੇ ਹਮਲਾ ਵਗੈਰਾ ਕੀਤਾ ਸੀਗਾ। ਫਿਰ ਜਿਹੜੀ ਸੀਗੀ ਇਹ ਕਿੰਗ ਡਾਇਨੈਸਟੀ ਸੀਗਾ ਤੇ ਜਿਹੜਾ ਇਹ ਦਲਾਈ ਲਾਮਾ ਸੀਗਾ ਉਸ ਸਮੇਂ ਤਿੱਬਤ ਦਾ, ਉਹਦੀ 1942 ਦੇ ਵਿੱਚ ਉੱਥੇ ਜਾ ਕੇ ਸੰਧੀ ਹੋਈ ਸੀਗੀ। ਇਹਨਾਂ ਦੇ ਜਿਹੜੇ ਬਾਰਡਰ ਸੀਗੇ ਜਿਹੜੇ ਜਿੱਤ ਲਏ ਸੀਗੇ, ਇਹ ਸਿੱਖ ਅੰਪਾਇਰ ਦੇ ਵਿੱਚ ਸ਼ਾਮਲ ਹੋ ਗਿਆ। ਫਿਰ ਉਹਨਾਂ ਨੇ ਕਿਹਾ ਕਿ ਇੱਥੇ ਤੱਕ ਹੀ ਜਿਹੜੀਆਂ ਇਹ ਸੀਮਾਵਾਂ ਆ ਹੁਣ ਰਹੂਗੀਆਂ। ਤੇ ਇਹ ਬਹਾਦਰ ਜਰਨੈਲ ਜੋਰਾਵਰ ਸਿੰਘ ਦੇ ਜਿਹੜੇ ਸਟੈਚੂ ਹੈਗੇ ਆ, ਇਹ ਲੇਹ 'ਚ ਵੀ ਤੁਸੀਂ ਦੇਖਿਓ ਉੱਥੇ ਬਣਿਆ ਆ ਪੂਰਾ, ਉਹਨਾਂ ਦਾ ਇੱਕ ਸਮਾਰਕ ਬਣਾਈ ਹੋਈ ਆ ਪੂਰੀ। ਤੇ ਇਹ ਸਟੈਚੂ ਵੈਸੇ ਜੰਮੂ ਕਸ਼ਮੀਰ ਦੇ ਵਿੱਚ ਲੱਗਾ ਹੋਇਆ, ਜੰਮੂ ਦੇ ਵਿੱਚ, ਜਿੱਥੇ ਸ਼ਰਧਾਂਜਲੀ ਦਿੱਤੀ ਜਾਂਦੀ ਆ, ਬਹਾਦਰੀ ਦਾ ਪ੍ਰਤੀਕ ਮੰਨਿਆ ਜਾਂਦਾ ਇਹਨਾਂ ਨੂੰ। ਡੋਗਰਾ ਗੁਲਾਬ ਸਿੰਘ ਹੁਣੀ ਇਹ ਗੱਦਾਰੀ ਕੀਤੀ, ਅੰਗਰੇਜ਼ਾਂ ਦੇ ਨਾਲ ਵੀ ਰਲਿਆ ਗਿਆ। ਤਾਂ ਅੰਗਰੇਜ਼ਾਂ ਨੇ ਵੀ ਜਿਹੜੇ ਇਹ ਬਾਰਡਰਾਂ ਨੂੰ ਲੈ ਕੇ ਜਿਹੜੇ ਇਹ ਕਲੈਸ਼ ਸੀਗੇ ਇਹ ਚਾਈਨਾ ਨਾਲ ਤੇ ਤਿੱਬਤ ਨਾਲ ਰਹੇ ਆ, ਕਿਉਂਕਿ ਖਾਲਸਾ ਦੇ ਜਿਹੜੇ ਇਹ ਝੰਡਿਆਂ ਦੇ ਨਿਸ਼ਾਨ ਉਹ ਤਿੱਬਤ ਦੇ ਅੰਦਰ ਤੱਕ ਤੇ ਚਾਈਨਾ ਦੇ ਜਿਹੜੇ ਅਕਸਾਈ ਚਿੰਨ੍ਹ ਸੀਗਾ ਇਹਦੇ ਤੋਂ ਵੀ ਅੱਗੇ ਤੱਕ ਮੌਜੂਦ ਸੀਗੇ। ਸੋ ਇਸ ਤਰ੍ਹਾਂ ਜਿਹੜੀ ਹੁਣ ਆਪਾਂ ਫਿਰ ਉਸੇ ਮੁੱਦੇ ਤੇ ਆਉਂਦੇ ਆ ਦਲਾਈ ਲਾਮਾ ਸਾਹਿਬ ਵਾਲੇ, ਕਿ ਦਲਾਈ ਲਾਮਾ ਦਾ ਹੁਣ ਜਿਹੜਾ ਇਸ ਵੇਲੇ ਉਹ ਮੁੱਦਾ ਭਖਿਆ, ਉਹ ਮੈਂ ਤੁਹਾਨੂੰ ਸਾਰਾ ਡਿਸਕ੍ਰਾਈਬ ਕਰ ਦਿੱਤਾ। ਫਿਲਹਾਲ ਜਿਹੜਾ ਇਹ ਤਿੱਬਤ ਹੈਗਾ ਉਹ ਚਾਈਨਾ ਨੇ ਇਹ 1900 ਮਤਲਬ ਇਹਦੇ ਵਿੱਚ ਰਸਮੀ ਤੌਰ ਤੇ ਐਲਾਨ ਕਰਤਾ ਸੀਗਾ, ਪਰ ਜਦੋਂ ਦਲਾਈ ਲਾਮਾ 1959 ਦੇ ਵਿੱਚ ਇੱਥੋਂ ਛੱਡ ਕੇ ਆਏ ਆ, ਸੋ ਇਸ ਇੱਕ ਤਰ੍ਹਾਂ ਦੇ ਨਾਲ ਜਿਹੜਾ ਇੱਕ ਧਾਰਮਿਕ ਤੇ ਰਾਜਸੀ ਜਿਹੜੀ ਉੱਥੇ ਇੱਕ ਸ਼ਕਤੀ ਸੀਗਾ ਦਲਾਈ ਲਾਮਾ, ਉਹ ਬਾਹਰ ਹੋ ਗਿਆ। ਇਸ ਲਈ ਪੂਰਾ ਕਬਜ਼ਾ ਇਸ ਵੇਲੇ ਤਿੱਬਤ ਦੇ ਉੱਤੇ ਹੋ ਚੁੱਕਿਆ। ਦਲਾਈ ਲਾਮਾ ਨੇ ਚਾਈਨਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਪੂਰੀਆਂ ਬੁੱਕਸ ਵਗੈਰਾ ਵੀ ਲਿਖੀਆਂ, ਦਾ ਮਿਡਲ ਵੇ, ਕਹਿੰਦੇ ਕੋਈ ਵਿਚਕਾਰਲਾ ਰਸਤਾ ਇਹ ਆਪਾਂ ਮਤਲਬ ਕਿ ਲੱਭ ਸਕਦੇ ਆ। ਇਹਨਾਂ ਦਾ ਕਹਿਣਾ ਸੀ ਕਿ ਤੁਸੀਂ ਤਿੱਬਤ ਦੇ ਉੱਤੇ ਠੀਕ ਆ ਆਪਣਾ ਜਿਹੜਾ ਹੈਗਾ ਇਹ ਸੁਰੱਖਿਆ ਵਾਲਾ ਸਿਸਟਮ ਸਾਂਭੋ ਤੁਸੀਂ, ਹੈ ਨਾ, ਫੌਜ ਸੈਨਾ ਵਾਲਾ ਸਿਸਟਮ ਸਾਂਭ ਲਓ, ਪਰ ਸਾਨੂੰ ਇੱਕ ਖੁਦ ਮੁਖਤਿਆਰ ਖਿੱਤਾ ਦੇ ਦਿਓ ਤਿੱਬਤ, ਜਿੱਥੇ ਅਸੀਂ ਆਪਣੀ ਮਰਜ਼ੀ ਨਾਲ ਜਿਹੜਾ ਬਾਕੀ ਸਾਰੇ ਸਾਡੇ ਕੁਦਰਤੀ ਸਰੋਤਾਂ ਤੇ ਜਿਹੜੇ ਕਬਜ਼ੇ ਹੋਊਗੇ ਉਹ ਵੀ ਸਾਡੇ ਹੋਊਗੇ। ਫਿਰ ਇਹਨਾਂ ਨੇ ਕਿਹਾ ਜਿੱਦਾਂ ਤੁਸੀਂ ਚਾਈਨਾ ਦੀ ਹੋਰ ਪਾਪੂਲੇਸ਼ਨ ਲਿਆ ਲਿਆ ਕੇ ਸਾਡੇ ਤਿੱਬਤ ਦੇ ਵਿੱਚ ਵਸਾ ਰਹੇ ਆ, ਤਾਂ ਜੋ ਉੱਥੇ ਜਿਹੜੇ ਬੋਧੀ ਹੈਗੇ ਆ ਜਾਂ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੀ ਜਨਸੰਖਿਆ ਘੱਟ ਜਾਏ, ਤੇ ਜਿਹੜੇ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਹੈਗੇ ਵੀ ਆ ਉੱਥੇ ਇਹ ਤਿੱਬਤ ਦੇ ਵਿੱਚ, ਉਹਨਾਂ ਦੀ ਨਸਲਕੁਸ਼ੀ ਜਿਹੜੀ ਤੁਸੀਂ ਕਰ ਰਹੇ ਆ ਉਹ ਵੀ ਜਿਹੜੀ ਹੈਗੀ ਆ ਉਹ ਬੰਦ ਕੀਤੀ ਜਾਵੇ। ਮੈਂ ਦੱਸਦਾ ਕਿ ਚਾਈਨਾ ਉੱਥੇ ਇੰਨੀ ਕੁ ਨਸਲਕੁਸ਼ੀ ਕਰ ਰਿਹਾ, ਜਿਹੜੇ ਬੁੱਧ ਧਰਮ ਨੂੰ ਮੰਨਦੇ ਲੋਕ ਹੈਗਾ ਉਹ ਖਬਰਾਂ ਵੀ ਬਾਹਰ ਨਹੀਂ ਆਉਂਦੀਆਂ, ਜਾਣੀ ਕਿ ਉਹਨਾਂ ਦੇ ਜਿਹੜੇ ਬੱਚੇ 15-15, 20-20 ਸਾਲ ਦੇ ਵੀ ਹੁੰਦੇ ਆ, ਉਹਨਾਂ ਨੂੰ ਚੱਕ ਚੱਕ ਕੇ ਅਗਲੇ ਮਾਰੀ ਜਾ ਰਹੇ ਨਾ, ਤਾਂ ਜੋ ਉਹਨਾਂ ਦੀ ਜਿਹੜੀ ਪਾਪੂਲੇਸ਼ਨ ਹੈਗੀ ਆ ਉਹ ਘੱਟ ਜਾਏ। ਇੱਕ ਤਰ੍ਹਾਂ ਦੇ ਨਾਲ ਜਿਹੜਾ ਇਹ ਪੂਰਾ ਇਹ ਜਨਤਾ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਆਬਾਦੀ ਦਾ ਤਬਾਦਲਾ ਹੀ ਹੋ ਜਾਏ। ਤਿੱਬਤ ਦੇ ਵਿੱਚ ਜਿਹੜੇ ਹੋਰ ਪ੍ਰਾਂਤਾਂ ਤੋਂ ਲਿਆ ਲਿਆ ਕੇ ਚਾਈਨਾ ਦੇ ਲੋਕ ਵਸਾ ਰਹੇ ਆ, ਜਿਹੜੇ ਚਾਈਨਾ ਦੀ ਹੀ ਸੋਚ ਰੱਖਣ, ਜਾਣੀ ਕਿ ਇੱਕ ਤਰ੍ਹਾਂ ਨਾਲ ਜਿਹੜੇ ਅਸਲੀ ਤਿੱਬਤ ਦੇ ਲੋਕ ਹੈਗੇ ਆ ਇਹ ਬੁੱਧ ਧਰਮ ਵਾਲੇ, ਉਹ ਖਤਮ ਹੋ ਜਾਣ।
ਸੋ ਇਹਨੇ ਇਹ ਗਬਲੇ ਰਾਹ ਲੱਭਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸਾਨੂੰ ਖੁਦ ਮੁਖਤਿਆਰ ਖਿੱਤਾ ਦੇ ਦਿਓ, ਬਾਕੀ ਜੋ ਸਾਰਾ ਕੁਝ ਸਿਸਟਮ ਹੁੰਦਾ ਹੈ, ਵਿਦੇਸ਼ ਨੀਤੀ, ਵਪਾਰ ਨੀਤੀ, ਜੋ ਅੰਦਰਲਾ ਸਾਰਾ ਇਹ ਪ੍ਰਸ਼ਾਸਨਿਕ ਢਾਂਚੇ ਹੋਊਗੇ ਹਨਾ ਤਿੱਬਤ ਦੇ, ਉਹ ਅਸੀਂ ਆਪ ਸਾਰਾ ਕੁਝ ਦੇਖ ਲਾਂਗੇ, ਕਿਹੜੇ ਦੇਸ਼ਾਂ ਨਾਲ ਅਸੀਂ ਸੰਧੀ ਕਰਨੀ ਆ, ਸਾਰਾ ਕੁਝ ਹੈ ਨਾ, ਬਸ ਤੁਸੀਂ ਸੁਰੱਖਿਆ ਵਾਲਾ ਸਿਸਟਮ ਆਪਣੇ ਕੋਲ ਰੱਖ ਲਓ, ਸਾਨੂੰ ਇੱਕ ਖੁਦ ਮੁਖਤਿਆਰ ਖਿੱਤਾ ਮਤਲਬ ਦੇ ਦਿਓ। ਪਰ ਚਾਈਨਾ ਕਹਿੰਦੇ ਕਿ ਇਹ ਜਿਹੜਾ ਇਹ ਤਿੱਬਤ ਸੀਗਾ, ਤੁਸੀਂ ਉਹ ਕਦੀ ਆਜ਼ਾਦ ਜਾਂ ਇੱਕ ਅਲੱਗ ਮੁਲਕ ਹੈ ਹੀ ਨਹੀਂ ਸੀਗੇ। ਪਹਿਲਾਂ ਵੀ ਜਿਹੜੇ ਸਾਡੇ ਰਾਜੇ ਸੀਗੇ ਉਹੀ ਤੁਹਾਨੂੰ ਮਤਲਬ ਕਿ ਇਹ ਸੁਰੱਖਿਆ ਮੁਹੱਈਆ ਕਰਦੇ ਸੀਗੇ, ਇਸ ਲਈ ਤੁਸੀਂ ਸਾਡੇ ਅੰਡਰ ਹੀ ਆ। ਸੋ ਜਿਹੜੇ ਵੀ ਇਹਨਾਂ ਦੇ ਪਹਿਲੇ ਵੀ ਗੁਰੂ ਹੋਏ ਹੈਗੇ ਆ, ਇਹ ਦਲਾਈ ਲਾਮਾ ਹੋਏ ਪੁਰਾਣੇ ਵੀ, ਬੇਸ਼ੱਕ ਉਹ ਰਾਜਿਆਂ ਤੋਂ ਇੱਕ ਤਰ੍ਹਾਂ ਦੇ ਨਾਲ ਸੁਰੱਖਿਆ ਵਾਲਾ ਸਿਸਟਮ ਜਾਂ ਫੌਜ ਦੀਆਂ ਉਹਨਾਂ ਦੀਆਂ ਸੇਵਾਵਾਂ ਜ਼ਰੂਰ ਲੈਂਦੇ ਸੀਗੇ, ਪਰ ਉਹ ਜਿਹੜੇ ਰਾਜੇ ਹੁੰਦੇ ਸੀ ਉਸ ਸਮੇਂ ਦੇ, ਇਹ ਜਿਹੜੇ ਗੁਰੂ ਹੁੰਦੇ ਸੀਗੇ ਇਹ ਦਲਾਈ ਲਾਮਾ, ਉਹਨਾਂ ਦੀ ਰਿਸਪੈਕਟ ਕਰਦੇ ਹੁੰਦੇ ਸੀ, ਇੱਜ਼ਤ ਕਰਦੇ ਹੁੰਦੇ ਸੀ, ਇਸ ਵਜ੍ਹਾ ਕਰਕੇ ਹੀ ਕਰਦੇ ਹੁੰਦੇ ਸੀ। ਪਰ ਜਿਹੜਾ ਹੁਣ ਚਾਈਨਾ ਨੇ ਇੱਥੇ ਪੂਰਾ ਕਬਜ਼ਾ ਕੀਤਾ ਤੇ ਇਹਨਾਂ ਦੀਆਂ ਜੋ ਵੀ ਮਿਡਲ ਵੇ ਵਾਲੇ ਰਾਹ ਸੀਗੇ, ਇਹ ਕਹਿਣਾ ਚਾਹੁੰਦੇ ਸੀਗੇ ਕਿ ਸਾਨੂੰ ਅਲੱਗ ਸਾਡੀ ਨੈਸ਼ਨੈਲਿਟੀ ਹੋਵੇ, ਐਜ ਏ ਤਿੱਬਤ ਦੇ ਤੌਰ ਤੇ ਹੀ ਹੋਵੇ ਹਨਾ, ਇੱਦਾਂ ਦੀਆਂ ਮੰਗਾਂ ਇਹਨਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ, ਗੱਲ ਕਰਨ ਦੀ ਕੋਸ਼ਿਸ਼ ਕੀਤੀ। ਨਹੀਂ, ਪਰ ਚਾਈਨਾ ਵਾਲੇ ਕਹਿੰਦੇ ਨਹੀਂ ਬਈ, ਇੱਥੇ ਤਾਂ ਹੁਣ ਸਾਡਾ ਹੀ ਰਾਜ ਆ, ਚਾਈਨਾ ਦੇ ਹੀ ਲੋਕ ਹੋਊਗੇ ਉਹ, ਜਿਹੜੇ ਤਿੱਬਤ ਦੇ ਵੀ ਲੋਕ ਹੋਊਗੇ ਉਹ ਚਾਈਨੀਜ਼ ਹੀ ਕਹਾਊਗੇ। ਸੋ ਇਸ ਤਰ੍ਹਾਂ ਇਹ ਸਾਰਾ ਜਿਹੜਾ ਕਲੈਸ਼ ਸੀਗਾ ਇਹ ਤਿੱਬਤ ਵਾਲੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਸਟਿਲ ਚੱਲ ਹੀ ਰਿਹਾ। ਪਰ ਇਸ ਵੇਲੇ ਜਿਹੜਾ ਚਾਈਨਾ ਪਾਵਰ ਆ, ਡੰਡਾ ਉਹਦੇ ਕੋਲ ਇਸ ਵੇਲੇ ਵੱਡਾ ਆ, ਮੈਨੂੰ ਲੱਗਦਾ ਨਹੀਂ ਕੋਈ ਛੇਤੀ ਆਸਾਨੀ ਨਾਲ ਉੱਥੇ ਹੱਲ ਹੋਊਗਾ। ਉਹਨਾਂ ਨੇ ਜੋ ਕਰਨਾ, ਤਬਦੀਲੀਆਂ ਕਰਨੀਆਂ, ਉਹ ਕਰ ਹੀ ਲੈਣੀਆਂ ਤੇ ਕਰ ਵੀ ਰਹੇ ਹੈਗੇ। ਜੋ ਮੈਂ ਦੱਸਦਾ ਤਾਂ ਤਿੱਬਤ ਦੇ ਵਿੱਚੋਂ ਲਗਭਗ 10 ਕੁ ਨਦੀਆਂ ਜਿਹੜੀਆਂ ਇੰਡੀਆ ਦੇ ਵਿੱਚ ਵਹਿੰਦੀਆਂ ਹੈਗੀਆਂ, ਇਹਦੇ ਵਿੱਚੋਂ ਨਿਕਲਦੀਆਂ ਹੈਗੀਆਂ। ਇੰਡੀਆ ਦੇ ਲਈ ਇਹ ਤਿੱਬਤ ਦਾ ਬਣਿਆ ਰਹਿਣਾ ਬਹੁਤ ਜ਼ਰੂਰੀ ਸੀ, ਕਿਉਂਕਿ ਇੱਕ ਤਰ੍ਹਾਂ ਨਾਲ ਬਫਰ ਸਟੇਟ ਦਾ ਇਹ ਕੰਮ ਕਰਦਾ ਸੀਗਾ। ਫਿਲਹਾਲ ਚਾਈਨਾ ਨੂੰ ਇੱਥੋਂ ਇਸ ਵੇਲੇ ਬਹੁਤ ਸਾਰੇ ਮਿਨਰਲ ਮਿਲ ਰਹੇ ਹੈਗੇ ਆ, ਇਹ ਜਿਹੜਾ ਲੀਥੀਅਮ ਮਿਲ ਰਿਹਾ ਹੈਗਾ, ਕਾਪਰ ਮਿਲ ਰਿਹਾ ਹੈਗਾ, ਹੋਰ ਸੋਨਾ, ਚਾਂਦੀ, ਕੋਲਾ, ਜਾਣੀ ਕਿ ਇਹ ਹਿਮਾਲਿਆ ਪਰਬਤ ਦੇ ਇੱਕ ਤਰ੍ਹਾਂ ਦੇ ਨਾਲ ਹੀ ਪੈ ਜਾਂਦਾ ਹੈ ਤਿੱਬਤ। ਸੋ ਇੱਥੇ ਬਹੁਤ ਸਾਰੇ ਖਣਿਜ ਪਦਾਰਥ ਇਹ ਚਾਈਨਾ ਨੂੰ ਮਿਲੇ ਹੈਗੇ ਆ। ਇਹ ਵੀ ਇੱਕ ਕਾਰਨ ਸੀਗਾ ਕਿ ਚਾਈਨਾ ਨੇ ਇਹਨੂੰ ਕੈਪਚਰ ਕਰ ਲਿਆ। ਇਸ ਤਰ੍ਹਾਂ ਚਾਈਨਾ ਵਾਲਿਆਂ ਨੇ ਤਾਂ ਕਬਜ਼ਾ ਤਾਂ ਕਰ ਹੀ ਲਿਆ ਨਾ ਪੂਰੀ ਤਰ੍ਹਾਂ, ਫਿਰ ਵੀ ਜਿਹੜੇ ਤਿੱਬਤ ਦੇ ਵਿੱਚ ਕੁਝ ਲੋਕ ਬੈਠੇ ਆ, ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ, ਉਹ ਜਿਹੜਾ ਉਹਨਾਂ ਦਾ ਧਾਰਮਿਕ ਗੁਰੂ ਹੈਗਾ 14ਵਾਂ, ਉਹਦੇ ਨਾਲ ਜੁੜੀਆਂ ਹੋਈਆਂ। ਜੇ ਮੈਂ ਦੱਸਦਾ, ਜੇ ਤਿੱਬਤ ਵਾਲੇ ਲੋਕ ਜਿਹੜੇ ਹੈਗੇ ਆ, ਜਦੋਂ ਚਾਈਨਾ ਨੇ 1950 ਦੇ ਵਿੱਚ ਇੱਥੇ ਫੌਜ ਲਿਆ ਕੇ ਹਮਲਾ ਕੀਤਾ, ਇਹ ਦੇਸ਼ ਛੱਡ ਛੱਡ ਕੇ ਆਪਣਾ ਤਿੱਬਤ ਪੂਰੀ ਦੁਨੀਆ ਦੇ ਵਿੱਚ ਫੈਲ ਗਏ। ਬੜੇ ਐਜੂਕੇਟਡ ਲੋਕ ਹੁੰਦੇ ਆ, ਬੁੱਧ ਧਰਮ ਦੇ ਵਿੱਚ ਬਹੁਤ ਯਕੀਨ ਰੱਖਦੇ ਆ, ਅਧਿਆਤਮਕਵਾਦ ਨਾਲ ਜ਼ਿਆਦਾ ਜੁੜੇ ਹੁੰਦੇ ਲੋਕ ਆ ਇਹ। ਸੋ ਇਸ ਲਈ ਉਹਨਾਂ ਦਾ ਵਿਸ਼ਵਾਸ ਜਿਹੜਾ ਆਪਣਾ ਧਰਮ ਗੁਰੂ ਦਲਾਈ ਲਾਮਾ ਦੇ ਵਿੱਚ ਬਹੁਤ ਜ਼ਿਆਦਾ ਹਾਲੇ ਤੱਕ ਵੀ ਬਣਿਆ ਹੋਇਆ। ਸੋ ਇਸੇ ਹੀ ਵਿਸ਼ਵਾਸ ਨੂੰ ਇਹ ਤੋੜਨ ਦੇ ਲਈ ਹੀ ਇਸ ਧਰਮ ਦੇ ਵਿੱਚ ਇਹ ਚਾਈਨਾ ਵਾਲੇ ਪੂਰੀ ਮਤਲਬ ਕਿ ਵੜਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਧਰਮ ਦੇ ਜਿਹੜਾ ਅੱਗੇ ਆਗੂ ਆਊਗਾ ਜਾਂ ਗੁਰੂ ਆਊਗਾ, ਉਹਨੂੰ ਅਸੀਂ ਕੰਟਰੋਲ ਕਰ ਲਈਏ। ਇਹ ਚਾਹੁੰਦਾ ਹੈ ਆਪਾਂ ਕੰਟਰੋਲ ਨਹੀਂ ਹੋਣ ਦੇਣਾ। ਇਸ ਵੇਲੇ ਦੀ ਪੂਰੀ ਇਹ ਸਥਿਤੀ ਬਣੀ ਹੋਈ ਆ। ਇਹ ਦਲਾਈ ਲਾਮਾ ਜੋ ਇਸ ਵੇਲੇ ਧਰਮਸ਼ਾਲਾ ਇੰਡੀਆ ਦੇ ਵਿੱਚ ਬੈਠੇ ਹੋਏ ਆ, ਇਹ ਪੂਰਾ ਦੱਸਣ ਦੀ ਕੋਸ਼ਿਸ਼ ਕੀਤੀ। ਕੁਝ ਕਮੀਆਂ, ਕੁਝ ਵਧੀਆ ਸੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।